ਹਾਂਜੀ, ਇਹ ਬੈਸਟ ਓਰੀਜਨਲ ਸੂਟਸ ਹੋਣਗੇ, ਕਿਉਂਕਿ ਇਹਨਾਂ ਦੀਆਂ ਕਾਪੀਆਂ ਜਿਹੜੀਆਂ ਹੁੰਦੀਆਂ ਉਹ ਨਾਲ ਦੀ ਨਾਲ ਆ ਜਾਂਦੀਆਂ ਜੀ। ਇਹ ਵਾਲੇ ਸੂਟ ਜਿਹੜੇ ਹੁੰਦੇ ਨੇ, ਬੁਟੀਕ ਸਟਾਈਲ ਸੂਟ ਹੁੰਦੇ ਨੇ। ਇਹਨਾਂ ਨੂੰ ਬਣਾਉਣ 'ਤੇ ਕਾਫੀ ਜ਼ਿਆਦਾ ਮਿਹਨਤ ਲੱਗਦੀ ਆ, ਬਟ ਇਹਨਾਂ ਦੀਆਂ ਕਾਪੀਆਂ, ਜਿਵੇਂ ਕਿ ਇਹ ਸੂਟਸ ਹੈਗੇ ਨੇ, ਇਹਨਾਂ ਨੂੰ ਮਸ਼ੀਨ ਦੇ ਨਾਲ ਬਣਾਇਆ ਜਾਂਦਾ, ਜਿਨ੍ਹਾਂ ਨੂੰ ਰੈਡੀਮੇਡ ਕਹਿੰਦੇ ਨੇ, ਅਕਸਰ ਹੀ ਸ਼ੋਪ ਤੋਂ ਮਿਲ ਜਾਂਦੇ ਨੇ। ਇਹ ਵਾਲੇ ਸੂਟਾਂ ਨੂੰ ਰੈਡੀਮੇਡ ਦੇ ਵਿੱਚ ਵੀ ਆਪਾਂ ਲੈ ਸਕਦੇ ਹਾਂ, ਬਟ ਜੇ ਤੁਸੀਂ ਬੁਟੀਕ ਸਟਾਈਲ ਆਪ ਤਿਆਰ ਕਰਵਾਉਣਾ ਚਾਹੁੰਦੇ ਤਾਂ ਜ਼ਰੂਰ ਮੈਂਸ਼ਨ ਕਰਿਆ ਕਰੋ ਕਿ ਅਸੀਂ ਸੂਟ ਆਪ ਤਿਆਰ ਕਰਵਾਉਣਾ ਚਾਹੁੰਦੇ ਹਾਂ, ਹੱਥ ਦੀ ਕਢਾਈ ਕਰਵਾਉਣਾ ਚਾਹੁੰਦੇ ਹਾਂ, ਕਿਉਂਕਿ ਜਿਹੜੇ ਇਹ ਰੈਡੀਮੇਡ ਸੂਟ ਹੁੰਦੇ ਨੇ, ਇਹਨਾਂ ਦੀ ਐਮਬਰਾਇਡਰੀ the and fabric ਦਾ ਜ਼ਰੂਰ ਫਰਕ ਹੁੰਦਾ ਜੀ। ਇਸੇ ਕਰਕੇ ਇਹਨਾਂ ਦਾ ਪ੍ਰਾਈਜ਼ ਘੱਟ ਹੁੰਦਾ। ਤੁਸੀਂ ਸਿਰਫ ਡਿਜ਼ਾਇਨ ਦੇਖਦੇ ਹੋ ਕਿ same ਡਿਜ਼ਾਇਨ ਦਾ ਪ੍ਰਾਈਜ਼ ਬਹੁਤ ਘੱਟ ਆ, ਤੁਹਾਡੇ ਕੋਲੇ ਪ੍ਰਾਈਜ਼ ਜ਼ਿਆਦਾ ਹੈ, ਕਿਉਂਕਿ same ਡਿਜ਼ਾਇਨ ਜਿਹੜਾ ਜੇ ਹੱਥ ਨਾਲ ਬਣਾਵਾਂਗੇ ਫਿਰ ਉਹਦਾ ਪ੍ਰਾਈਜ਼ ਜ਼ਿਆਦਾ ਹੋਊਗਾ। ਜੇ ਤੁਸੀਂ ਉਹਨੂੰ ਰੈਡੀਮੇਡ ਦੇ ਵਿੱਚ ਲਵੋਗੇ ਤਾਂ ਘੱਟ ਪ੍ਰਾਈਜ਼ ਦੇ ਵਿੱਚ ਤੁਹਾਨੂੰ ਉਹ ਮਿਲ ਜਾਊਗਾ same design, but fabric ਦਾ ਫਰਕ ਹੋਊਗਾ ਐਂਡ ਐਮਬਰਾਇਡਰੀ ਦਾ ਫਰਕ ਹੋਊਗਾ, ਕਿਉਂਕਿ ਹੱਥ ਨਾਲ ਕੀਤੀ ਐਮਬਰਾਇਡਰੀ ਅਤੇ ਮਸ਼ੀਨ ਨਾਲ ਕੀਤੀ ਐਮਬਰਾਇਡਰੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਇਸ ਤਰ੍ਹਾਂ ਦੇ ਡਿਜ਼ਾਇਨਸ ਤੁਸੀਂ ਦੇਖ ਸਕਦੇ ਹੋ। ਸੂਟ ਤੁਸੀਂ ਕੋਈ ਵੀ ਰੈਡੀ ਕਰਵਾ ਸਕਦੇ ਹੋ, ਇਹਨਾਂ ਵਿੱਚੋਂ ਡਿਜ਼ਾਇਨ ਵੀ ਲੈ ਸਕਦੇ ਹੋ ਐਂਡ ਬਣੇ ਹੋਏ ਸੂਟ ਕੋਈ ਵੀ ਲੈ ਸਕਦੇ ਹੋ ਜੀ।